ਵੀਡੀਓ ਦੇ ਵਿੱਚ ਇਹ ਸ਼ਖਸ ਇੱਕ ਔਰਤ ਨੂੰ ਰੇਹੜੀ ਦੇ ਉੱਤੇ ਪਾ ਕੇ ਭੱਜਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਇਹ ਮਹਿਲਾ ਜੋ ਗਰਭਵਤੀ ਹੈ, ਇਹ ਦੋ ਵਾਰ ਹਸਪੀਟਲ ਗਈ, ਪਰ ਦੋਨਾਂ ਵਾਰ ਇਹੀ ਕਿਹਾ ਗਿਆ ਕਿ ਹਲੇ ਇਸ ਨੂੰ ਭਰਤੀ ਨਹੀਂ ਕੀਤਾ ਜਾਵੇਗਾ, ਹਲੇ ਇਸ ਦੇ ਬੱਚੇ ਦੀ ਡਿਲੀਵਰੀ ਨਹੀਂ ਹੋਵੇਗੀ। ਪਰ ਰਾਤ ਨੂੰ ਹੀ ਮਹਿਲਾ ਦੇ ਲੇਬਰ ਪੇਨ ਸ਼ੁਰੂ ਹੋ ਜਾਂਦਾ ਹੈ। ਘਰ ਵਾਲੇ ਨੂੰ ਕੁਝ ਸਮਝ ਨਹੀਂ ਆਉਂਦਾ ਤੇ ਉਸ ਨੂੰ ਰੇਹੜੀ ਤੇ ਹੀ ਲੈ ਕੇ ਹਸਪੀਟਲ ਵੱਲ ਭੱਜਣ ਲੱਗ ਪੈਂਦਾ ਹੈ। ਜਿੰਨਾ ਤੇਜ਼ ਹੋ ਸਕਦਾ ਸੀ ਉਹ ਭੱਜਿਆ, ਪਰ ਰੇਹੜੀ ਦੇ ਉੱਤੇ ਹੀ ਉਸ ਦੀ ਘਰਵਾਲੀ ਦੀ ਡਿਲੀਵਰੀ ਹੋ ਗਈ। ਜਿਸ ਬੱਚੇ ਨੂੰ ਉਸ ਮਾਂ ਨੇ 9 ਮਹੀਨੇ ਆਪਣੇ ਢਿੱਡ ਵਿੱਚ ਰੱਖਿਆ, ਜਦੋਂ ਉਹ ਪੈਦਾ ਹੋਇਆ ਤਾਂ ਉਹ ਮਰਿਆ ਹੋਇਆ ਨਿਕਲਿਆ ਤੇ ਹੁਣ ਉਹ ਮਾਂ ਬੇਸੁੱਧ ਹੋ ਚੁੱਕੀ ਹੈ। ਘਰ ਵਾਲਾ ਖੁਦ ਨੂੰ ਕੋਸ ਰਿਹਾ ਹੈ। ਸਰਕਾਰੀ ਸਿਸਟਮ ਹਜੇ ਵੀ ਆਪਣੀ ਜ਼ਿੰਮੇਵਾਰੀਆਂ ਤੈਅ ਕਰਨ 'ਚ ਲੱਗਿਆ ਹੈ। ਅਜਿਹੇ ਮਾਮਲਿਆਂ ਦੇ ਵਿੱਚ ਆਮ ਜਨਤਾ ਕੀ ਹੀ ਕਰ ਸਕਦੀ ਹੈ? ਬਸ ਖੁਦ ਨੂੰ ਹੀ ਕੋਸ ਸਕਦੀ ਹੈ, ਜਿਸ ਤਰ੍ਹਾਂ ਇਹ ਸ਼ਖਸ ਖੁਦ ਆਪਣੇ ਆਪ ਨੂੰ ਹੀ ਕੋਸ ਰਿਹਾ ਹੈ। ਵੀਡੀਓ ਵੇਖਣ ਲਈ ਇਹ ਪੀੜਾ ਕੁਝ ਹੀ ਪਲਾਂ ਦੀ ਹੋ ਸਕਦੀ ਹੈ, ਪਰ ਉਸ ਮਾਂ-ਪਿਓ ਬਾਰੇ ਸੋਚੋ ਜਿਨ੍ਹਾਂ ਨੂੰ ਇਹ ਦੁੱਖ ਜੀਵਨ ਭਰ ਦੇ ਲਈ ਮਿਲ ਚੁੱਕਿਆ ਹੈ। ਇਹ ਖਬਰ ਮੱਧ ਪ੍ਰਦੇਸ਼ ਦੇ ਰਤਲਾਮ ਜ਼ਿਲ੍ਹੇ ਦੀ ਹੈ, ਜਿੱਥੇ ਇੱਕ ਔਰਤ ਇੱਕ ਕਰਪਟ ਸਿਸਟਮ ਦੀ ਸ਼ਿਕਾਰ ਹੋ ਚੁੱਕੀ ਹੈ। ਵੀਡੀਓ ਦੇ ਵਿੱਚ ਇਹ ਸ਼ਖਸ ਇੱਕ ਔਰਤ ਨੂੰ ਰੇਹੜੀ ਦੇ ਉੱਤੇ ਪਾ ਕੇ ਭੱਜਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਇਹ ਮਹਿਲਾ ਜੋ ਗਰਭਵਤੀ ਹੈ, ਇਹ ਦੋ ਵਾਰ ਹਸਪੀਟਲ ਗਈ, ਪਰ ਦੋਨਾਂ ਵਾਰ ਇਹੀ ਕਿਹਾ ਗਿਆ ਕਿ ਹਲੇ ਇਸ ਨੂੰ ਭਰਤੀ ਨਹੀਂ ਕੀਤਾ ਜਾਵੇਗਾ, ਹਲੇ ਇਸ ਦੇ ਬੱਚੇ ਦੀ ਡਿਲੀਵਰੀ ਨਹੀਂ ਹੋਵੇਗੀ। ਪਰ ਰਾਤ ਨੂੰ ਹੀ ਮਹਿਲਾ ਦੇ ਲੇਬਰ ਪੇਨ ਸ਼ੁਰੂ ਹੋ ਜਾਂਦਾ ਹੈ। ਘਰ ਵਾਲੇ ਨੂੰ ਕੁਝ ਸਮਝ ਨਹੀਂ ਆਉਂਦਾ ਤੇ ਉਸ ਨੂੰ ਰੇਹੜੀ ਤੇ ਹੀ ਲੈ ਕੇ ਹਸਪੀਟਲ ਵੱਲ ਭੱਜਣ ਲੱਗ ਪੈਂਦਾ ਹੈ। ਜਿੰਨਾ ਤੇਜ਼ ਹੋ ਸਕਦਾ ਸੀ ਉਹ ਭੱਜਿਆ, ਪਰ ਰੇਹੜੀ ਦੇ ਉੱਤੇ ਹੀ ਉਸ ਦੀ ਘਰਵਾਲੀ ਦੀ ਡਿਲੀਵਰੀ ਹੋ ਗਈ। ਜਿਸ ਬੱਚੇ ਨੂੰ ਉਸ ਮਾਂ ਨੇ 9 ਮਹੀਨੇ ਆਪਣੇ ਢਿੱਡ ਵਿੱਚ ਰੱਖਿਆ, ਜਦੋਂ ਉਹ ਪੈਦਾ ਹੋਇਆ ਤਾਂ ਉਹ ਮਰਿਆ ਹੋਇਆ ਨਿਕਲਿਆ ਤੇ ਹੁਣ ਉਹ ਮਾਂ ਬੇਸੁੱਧ ਹੋ ਚੁੱਕੀ ਹੈ। ਘਰ ਵਾਲਾ ਖੁਦ ਨੂੰ ਕੋਸ ਰਿਹਾ ਹੈ। ਸਰਕਾਰੀ ਸਿਸਟਮ ਹਜੇ ਵੀ ਆਪਣੀ ਜ਼ਿੰਮੇਵਾਰੀਆਂ ਤੈਅ ਕਰਨ 'ਚ ਲੱਗਿਆ ਹੈ। ਅਜਿਹੇ ਮਾਮਲਿਆਂ ਦੇ ਵਿੱਚ ਆਮ ਜਨਤਾ ਕੀ ਹੀ ਕਰ ਸਕਦੀ ਹੈ? ਬਸ ਖੁਦ ਨੂੰ ਹੀ ਕੋਸ ਸਕਦੀ ਹੈ, ਜਿਸ ਤਰ੍ਹਾਂ ਇਹ ਸ਼ਖਸ ਖੁਦ ਆਪਣੇ ਆਪ ਨੂੰ ਹੀ ਕੋਸ ਰਿਹਾ ਹੈ।
ਵੀਡੀਓ ਵੇਖਣ ਲਈ ਇਹ ਪੀੜਾ ਕੁਝ ਹੀ ਪਲਾਂ ਦੀ ਹੋ ਸਕਦੀ ਹੈ, ਪਰ ਉਸ ਮਾਂ-ਪਿਓ ਬਾਰੇ ਸੋਚੋ ਜਿਨ੍ਹਾਂ ਨੂੰ ਇਹ ਦੁੱਖ ਜੀਵਨ ਭਰ ਦੇ ਲਈ ਮਿਲ ਚੁੱਕਿਆ ਹੈ। ਇਹ ਖਬਰ ਮੱਧ ਪ੍ਰਦੇਸ਼ ਦੇ ਰਤਲਾਮ ਜ਼ਿਲ੍ਹੇ ਦੀ ਹੈ, ਜਿੱਥੇ ਇੱਕ ਔਰਤ ਇੱਕ ਕਰਪਟ ਸਿਸਟਮ ਦੀ ਸ਼ਿਕਾਰ ਹੋ ਚੁੱਕੀ ਹੈ। ਵੀਡੀਓ ਦੇ ਵਿੱਚ ਇਹ ਸ਼ਖਸ ਇੱਕ ਔਰਤ ਨੂੰ ਰੇਹੜੀ ਦੇ ਉੱਤੇ ਪਾ ਕੇ ਭੱਜਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਇਹ ਮਹਿਲਾ ਜੋ ਗਰਭਵਤੀ ਹੈ, ਇਹ ਦੋ ਵਾਰ ਹਸਪੀਟਲ ਗਈ, ਪਰ ਦੋਨਾਂ ਵਾਰ ਇਹੀ ਕਿਹਾ ਗਿਆ ਕਿ ਹਲੇ ਇਸ ਨੂੰ ਭਰਤੀ ਨਹੀਂ ਕੀਤਾ ਜਾਵੇਗਾ, ਹਲੇ ਇਸ ਦੇ ਬੱਚੇ ਦੀ ਡਿਲੀਵਰੀ ਨਹੀਂ ਹੋਵੇਗੀ। ਪਰ ਰਾਤ ਨੂੰ ਹੀ ਮਹਿਲਾ ਦੇ ਲੇਬਰ ਪੇਨ ਸ਼ੁਰੂ ਹੋ ਜਾਂਦਾ ਹੈ। ਘਰ ਵਾਲੇ ਨੂੰ ਕੁਝ ਸਮਝ ਨਹੀਂ ਆਉਂਦਾ ਤੇ ਉਸ ਨੂੰ ਰੇਹੜੀ ਤੇ ਹੀ ਲੈ ਕੇ ਹਸਪੀਟਲ ਵੱਲ ਭੱਜਣ ਲੱਗ ਪੈਂਦਾ ਹੈ। ਜਿੰਨਾ ਤੇਜ਼ ਹੋ ਸਕਦਾ ਸੀ ਉਹ ਭੱਜਿਆ, ਪਰ ਰੇਹੜੀ ਦੇ ਉੱਤੇ ਹੀ ਉਸ ਦੀ ਘਰਵਾਲੀ ਦੀ ਡਿਲੀਵਰੀ ਹੋ ਗਈ। ਜਿਸ ਬੱਚੇ ਨੂੰ ਉਸ ਮਾਂ ਨੇ 9 ਮਹੀਨੇ ਆਪਣੇ ਢਿੱਡ ਵਿੱਚ ਰੱਖਿਆ, ਜਦੋਂ ਉਹ ਪੈਦਾ ਹੋਇਆ ਤਾਂ ਉਹ ਮਰਿਆ ਹੋਇਆ ਨਿਕਲਿਆ ਤੇ ਹੁਣ ਉਹ ਮਾਂ ਬੇਸੁੱਧ ਹੋ ਚੁੱਕੀ ਹੈ। ਘਰ ਵਾਲਾ ਖੁਦ ਨੂੰ ਕੋਸ ਰਿਹਾ ਹੈ। ਸਰਕਾਰੀ ਸਿਸਟਮ ਹਜੇ ਵੀ ਆਪਣੀ ਜ਼ਿੰਮੇਵਾਰੀਆਂ ਤੈਅ ਕਰਨ 'ਚ ਲੱਗਿਆ ਹੈ। ਅਜਿਹੇ ਮਾਮਲਿਆਂ ਦੇ ਵਿੱਚ ਆਮ ਜਨਤਾ ਕੀ ਹੀ ਕਰ ਸਕਦੀ ਹੈ? ਬਸ ਖੁਦ ਨੂੰ ਹੀ ਕੋਸ ਸਕਦੀ ਹੈ, ਜਿਸ ਤਰ੍ਹਾਂ ਇਹ ਸ਼ਖਸ ਖੁਦ ਆਪਣੇ ਆਪ ਨੂੰ ਹੀ ਕੋਸ ਰਿਹਾ ਹੈ। ਵੀਡੀਓ ਵੇਖਣ ਲਈ ਇਹ ਪੀੜਾ ਕੁਝ ਹੀ ਪਲਾਂ ਦੀ ਹੋ ਸਕਦੀ ਹੈ, ਪਰ ਉਸ ਮਾਂ-ਪਿਓ ਬਾਰੇ ਸੋਚੋ ਜਿਨ੍ਹਾਂ ਨੂੰ ਇਹ ਦੁੱਖ ਜੀਵਨ ਭਰ ਦੇ ਲਈ ਮਿਲ ਚੁੱਕਿਆ ਹੈ। ਇਹ ਖਬਰ ਮੱਧ ਪ੍ਰਦੇਸ਼ ਦੇ ਰਤਲਾਮ ਜ਼ਿਲ੍ਹੇ ਦੀ ਹੈ, ਜਿੱਥੇ ਇੱਕ ਔਰਤ ਇੱਕ ਕਰਪਟ ਸਿਸਟਮ ਦੀ ਸ਼ਿਕਾਰ ਹੋ ਚੁੱਕੀ ਹੈ। ਵੀਡੀਓ ਦੇ ਵਿੱਚ ਇਹ ਸ਼ਖਸ ਇੱਕ ਔਰਤ ਨੂੰ ਰੇਹੜੀ ਦੇ ਉੱਤੇ ਪਾ ਕੇ ਭੱਜਦਾ ਹੋਇਆ ਵਿਖਾਈ ਦੇ ਰਿਹਾ ਹੈ। ਦਰਅਸਲ ਇਹ ਮਹਿਲਾ ਜੋ ਗਰਭਵਤੀ ਹੈ, ਇਹ ਦੋ ਵਾਰ ਹਸਪੀਟਲ ਗਈ, ਪਰ ਦੋਨਾਂ ਵਾਰ ਇਹੀ ਕਿਹਾ ਗਿਆ ਕਿ ਹਲੇ ਇਸ ਨੂੰ ਭਰਤੀ ਨਹੀਂ ਕੀਤਾ ਜਾਵੇਗਾ, ਹਲੇ ਇਸ ਦੇ ਬੱਚੇ ਦੀ ਡਿਲੀਵਰੀ ਨਹੀਂ ਹੋਵੇਗੀ। ਪਰ ਰਾਤ ਨੂੰ ਹੀ ਮਹਿਲਾ ਦੇ ਲੇਬਰ ਪੇਨ ਸ਼ੁਰੂ ਹੋ ਜਾਂਦਾ ਹੈ। ਘਰ ਵਾਲੇ ਨੂੰ ਕੁਝ ਸਮਝ ਨਹੀਂ ਆਉਂਦਾ ਤੇ ਉਸ ਨੂੰ ਰੇਹੜੀ ਤੇ ਹੀ ਲੈ ਕੇ ਹਸਪੀਟਲ ਵੱਲ ਭੱਜਣ ਲੱਗ ਪੈਂਦਾ ਹੈ। ਜਿੰਨਾ ਤੇਜ਼ ਹੋ ਸਕਦਾ ਸੀ ਉਹ ਭੱਜਿਆ, ਪਰ ਰੇਹੜੀ ਦੇ ਉੱਤੇ ਹੀ ਉਸ ਦੀ ਘਰਵਾਲੀ ਦੀ ਡਿਲੀਵਰੀ ਹੋ ਗਈ। ਜਿਸ ਬੱਚੇ ਨੂੰ ਉਸ ਮਾਂ ਨੇ 9 ਮਹੀਨੇ ਆਪਣੇ ਢਿੱਡ ਵਿੱਚ ਰੱਖਿਆ, ਜਦੋਂ ਉਹ ਪੈਦਾ ਹੋਇਆ ਤਾਂ ਉਹ ਮਰਿਆ ਹੋਇਆ ਨਿਕਲਿਆ ਤੇ ਹੁਣ ਉਹ ਮਾਂ ਬੇਸੁੱਧ ਹੋ ਚੁੱਕੀ ਹੈ। ਘਰ ਵਾਲਾ ਖੁਦ ਨੂੰ ਕੋਸ ਰਿਹਾ ਹੈ। ਸਰਕਾਰੀ ਸਿਸਟਮ ਹਜੇ ਵੀ ਆਪਣੀ ਜ਼ਿੰਮੇਵਾਰੀਆਂ ਤੈਅ ਕਰਨ 'ਚ ਲੱਗਿਆ ਹੈ।
ਅਜਿਹੇ ਮਾਮਲਿਆਂ ਦੇ ਵਿੱਚ ਆਮ ਜਨਤਾ ਕੀ ਹੀ ਕਰ ਸਕਦੀ ਹੈ? ਬਸ ਖੁਦ ਨੂੰ ਹੀ ਕੋਸ ਸਕਦੀ ਹੈ, ਜਿਸ ਤਰ੍ਹਾਂ ਇਹ ਸ਼ਖਸ ਖੁਦ ਆਪਣੇ ਆਪ ਨੂੰ ਹੀ ਕੋਸ ਰਿਹਾ ਹੈ। ਵੀਡੀਓ ਵੇਖਣ ਲਈ ਇਹ ਪੀੜਾ ਕੁਝ ਹੀ ਪਲਾਂ ਦੀ ਹੋ ਸਕਦੀ ਹੈ, ਪਰ ਉਸ ਮਾਂ-ਪਿਓ ਬਾਰੇ ਸੋਚੋ ਜਿਨ੍ਹਾਂ ਨੂੰ ਇਹ ਦੁੱਖ ਜੀਵਨ ਭਰ ਦੇ ਲਈ ਮਿਲ ਚੁੱਕਿਆ ਹੈ। ਇਹ ਖਬਰ ਮੱਧ ਪ੍ਰਦੇਸ਼ ਦੇ ਰਤਲਾਮ ਜ਼ਿਲ੍ਹੇ ਦੀ ਹੈ, ਜਿੱਥੇ